ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ। ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸਨੇ ਫੌਰਨ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਹੇ ਪਿਓ ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, ਤੇਰੇ ਪੁੱਤਰ ਦੀ ਗਲਤੀ ਦੀ ਇੱਕੋ ਮਾਫ਼ੀ ਹੈ ਸੁਬੇਗ ਸਿੰਘ, ਕਿ ਤੁਸੀਂ ਪਿਓ ਪੁੱਤਰ ਦੀਨ ਕਬੂਲ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮਾਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗੰਬਰ ਸਾਹਿਬ ਨੂੰ ਸਰਵ ਉੱਚ ਤੇ ਆਖਰੀ ਪੈਗੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗੈਰ ਮੁਸਲਮਾਨ ਦੇ ਕਿਹਾਂ ਹੀ ਵੱਡਾ ਹੋਏਗਾ? ਕੀ ਹੁਣ ਉਸ ਦੀ ਵਡਿਆਈ ਘੱਟ ਹੈ? ਰਹੀ ਗੱਲ ਮਾਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣ ਦੀਆਂ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਹੁਣ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ? ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ। ਤਾਂ ਫਿਰ ਚਰਖੜੀ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਾਉਣਾ ਚਾਹੁੰਦੇ ਆਂ ਕਿ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ? ਦੋਹੇ ਪਿਓ ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। ਨਮਨ ਕਰ ਪੁੱਤਰ ਇਸ ਚਰਖੜੀ ਨੂੰ, ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਸਕੂਲ ਵਿੱਚ ਅਸੀਂ ਦਾਖਲਾ ਲਿਆ, ਪੜ੍ਹਾਈ ਕੀਤੀ, ਉਸ ਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮੇ ਇਹਦੇ ਤੇ ਚਾੜ੍ਹਿਆ ਗਿਆ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੋਹੀਆਂ ਨੇ। ਜੱਲਾਦਾਂ ਨੇ ਪਹਿਲਾਂ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ ਭਾਈ ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜਤਾ ਨਵਾਬ ਨੂੰ ਹੋਰ ਗੁੱਸਾ ਦਵਾ ਰਹੀ ਸੀ। ਤੇਜ਼ ਕਰੋ ਚਰਖੜੀ ਤੇ ਬੰਦ ਕਰਵਾਓ ਇਸ ਦੀ ਬਕਵਾਸ, ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੰਘ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ ਗੁਰੂ ਗੁਰੂ ਦੇ ਆਵਾਜ਼ੇ ਆਉਣ ਲੱਗੇ। ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ। ਹੇਠਾਂ ਲਾਹੋ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ, ਪਤਾ ਤਾਂ ਲੱਗੇ ਇਸ ਦੀ ਗਰਜ ਚਰਖੜੀ ਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ।
ਮੇਰੇ ਧੰਨ ਭਾਗ, ਸੁਣਦਿਆਂ ਹੀ ਸ਼ਾਹਬਾਜ਼ ਸਿੰਘ ਬੋਲਿਆ। ਜਲਾਦਾਂ ਨੇ ਭਾਈ ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰਕੇ ਬਿਠਾਉਣ ਲੱਗੇ। ਇੱਥੇ ਹੀ ਬਿਠਾਓ ਇਸ ਨੂੰ, ਚਰਖੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਹੱਡੀਆਂ ਟੁੱਟਦੀਆਂ ਦੀ ਆਵਾਜ਼ ਸੁਣ ਸਕੇ, ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੁਝ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈ, ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ? ਉਸ ਰੌਸ਼ਨ ਭਵਿੱਖ ਵੱਲ ਦੇਖ ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਏ ਤਾਂ ਜਿੰਨਾ ਚਿਰ ਮੁਗਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਦੀ ਸਰਦਾਰੀ ਮਾਣੇਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕਿ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ? ਕਿ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰਿਆਂ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਿਬ, ਕਿ ਅਨੰਦਪੁਰ ਦੇ ਅੰਬਰਾਂ ਵਿੱਚ ਉੱਡਦੇ ਬਾਜ਼ ਤੁਹਾਨੂੰ ਸੁਪਨਿਆਂ ਵਿੱਚ ਡਰਾਉਂਦੇ ਨਹੀਂ? ਨਵਾਬ ਹਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ। ਬੰਦ ਕਰਵਾਓ ਇਸ ਦੀ ਬਕਵਾਸ, ਨਵਾਬ ਚੀਕਿਆ ਤੇ ਜਲਾਦਾਂ ਨੇ ਚਰਖੜੀ ਨੂੰ ਗੇੜਾ ਦੇ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ ਭਾਈ ਸੁਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, ਧੰਨ ਹੈ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਕਲਗੀਧਰ ਪਿਤਾ ਜੀ। ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫਿਰ ਬੋਲਿਆ, ਕੀ ਦੇਵੇਗਾ ਐਸਾ ਧਰਮ ਤੈਨੂੰ ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਕਿਵੇਂ ਜਗੀਰਾਂ ਦਾ ਸੁੱਖ ਪਾਵੇਂਗਾ, ਮਹਿਲਾਂ ਦਾ ਮਾਲਕ ਬਣੇਗਾ ਤੇ ਵੱਡੇ ਅਹੁਦੇ ਬਖਸ਼ੇ ਜਾਣਗੇ। ਅਨੰਦਪੁਰੀ ਧੂੜਾਂ ਅੱਗੇ ਦੁਨੀਆ ਦੇ ਵੱਡੇ ਤੋਂ ਵੱਡੇ ਅਹੁਦਿਆਂ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਤੇ? ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ-ਚੂਰ ਹੋ ਚੁੱਕੀਆਂ ਹੱਡੀਆਂ ਤੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿਝ ਕੇ ਪਿੱਛੇ ਹੋਇਆ। ਚਰਖੜੀ ਫੇਰ ਘੁਮਾਈ ਗਈ, ਲਹੂ ਫੇਰ ਵਗਿਆ, ਹੱਡੀਆਂ ਫੇਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਵੀ ਨਹੀਂ ਤਿੜਕਿਆ। ਧੰਨ ਤਾਂ ਯੋਗ ਹੈ ਉਹ ਪੁਰਸ਼ ਸ਼ਾਹਬਾਜ਼ ਸਿੰਘ ਜੋ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਜਾਵੇ, ਭਾਈ ਸੁਬੇਗ ਸਿੰਘ ਬੋਲੇ।
ਕਿਉਂ ਵੈਰੀ ਬਣ ਰਿਹਾ ਆਪਣੀ ਔਲਾਦ ਦਾ? ਕੈਸਾ ਪਿਤਾ ਹੈ ਤੂੰ? ਹਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ। ਲੱਖੂ ਖੱਤਰੀ ਨੂੰ ਭਾਈ ਸੁਬੇਗ ਸਿੰਘ ਦੇ ਬੋਲਾਂ ਤੇ ਗੁੱਸਾ ਆ ਰਿਹਾ ਸੀ। ਸਰੀਰ ਰੱਖਿਆਂ ਕੀ ਲਾਭ ਜੇ ਧਰਮ ਹੀ ਜਾਂਦਾ ਹੈ? ਧਰਮ ਤੋਂ ਥਿੜਕਿਆ ਮਨੁੱਖ ਧੜਕਦੇ ਦਿਲ ਨਾਲ ਵੀ ਮੁਰਦਾ ਹੀ ਹੈ ਲਖਪਤ ਰਾਏ। ਹੁਣ ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਹਾਂ। ਚੋਣ ਤਾਂ ਸੌਖੀ ਹੀ ਹੈ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ-ਬੰਸ ਨਹੀਂ ਰਹਿਣੀ, ਕੁੱਲ ਨਾਸ ਹੋ ਜਾਏਗੀ। ਪੰਥ ਉੱਤੋਂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਵਰ ਦਿੱਤੇ ਤੇ ਮੈਂ ਪੰਥ ਤੇ ਪੁੱਤਰ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ ਜੇ ਮੇਰੀ ਪੰਥ ਵੱਲ ਪਿੱਠ ਹੀ ਹੋ ਗਈ? ਨਾਲੇ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦੀ ਦ੍ਰਿੜਤਾ ਦੇਖ ਕੇ ਇੰਨਾ ਨਹੀਂ ਮੰਨਣਾ। ਨਵਾਬ ਨੇ ਕਾਜ਼ੀ ਨੂੰ ਹੌਲੀ ਜਿਹੇ ਬੋਲ ਕੇ ਕਿਹਾ ਤੇ ਦੋਹਾਂ ਪਿਤਾ ਪੁੱਤਰ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਮੁਗਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕੀਤੇ। ਨਵਾਬ ਦਾ ਕਹਿਣਾ ਸੀ ਕਿ ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਨੂੰ ਪੀੜ ਨਾਲ ਕੁਰਾਹੁਣ ਤੇ ਮਜਬੂਰ ਕਰੋ। ਕੋਈ ਵੀ ਤਸੀਹੇ, ਕੋਈ ਵੀ ਹਥਿਆਰ ਵਰਤੋ, ਬਸ ਇਸ ਦੀਆਂ ਚੀਕਾਂ ਇਸ ਦੇ ਪਿਤਾ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਜਲਾਦਾਂ ਨੇ ਡਾਂਗਾਂ ਨਾਲ ਸ਼ਾਹਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕੀਤਾ। ਦੋਹੇ ਲੱਤਾਂ ਉਲਟ ਦਿਸ਼ਾਵਾਂ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ, ਨੱਕ, ਕੰਨ, ਬੁੱਲ੍ਹ ਸਭ ਕੁਝ। ਹਥੌੜੀਆਂ ਨਾਲ ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ, ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬਸ ਇੱਕੋ ਤਰੀਕਾ ਬਚਿਆ ਹੈ, ਇੱਕ ਜਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸ ਦੀ ਖੱਲ ਲਾਹ ਦਈਏ? ਜਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫੇਰ ਚਰਖੜੀ ਤੇ ਚਾੜ੍ਹੋ, ਨਵਾਬ ਨੇ ਜਲਾਦਾਂ ਨੂੰ ਹੁਕਮ ਦਿੱਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗਲਾਂ ਨੇ ਜਾਣਿਆ ਕਿ ਕਿਤੇ ਬਾਲ ਚੜ੍ਹਾਈ ਕਰ ਗਿਆ ਹੈ। ਇਹ ਤਾਂ ਚੁੱਪ ਹੋ ਗਿਆ ਹਜ਼ੂਰ। ਤੇਰਾ ਪੁੱਤਰ ਜਾ ਰਿਹਾ ਹੈ ਸੁਬੇਗ ਸਿੰਘ, ਜਾਂਦੇ ਨੂੰ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ। ਰਖ ਲਖਪਤ ਰਾਏ ਭਾਈ ਸੁਬੇਗ ਸਿੰਘ ਦੀ ਕੋਠੜੀ ਵੱਲ ਦੇਖਦਾ ਹੋਇਆ ਬੋਲਿਆ। ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸੁਆਸਾਂ ਸੰਗ ਨਿਭ ਗਈ।
ਪਰ ਜਦ ਇੱਕ ਜਲਾਦ ਕੋਲ ਗਿਆ ਤਾਂ ਉਸਨੇ ਦੇਖਿਆ ਕਿ ਸ਼ਾਹਬਾਜ਼ ਸਿੰਘ ਦੇ ਸਾਹ ਚੱਲ ਰਹੇ ਹਨ। ਇਸ ਵਿੱਚ ਤਾਂ ਹਜੇ ਜਾਨ ਬਾਕੀ ਹੈ ਨਵਾਬ ਸਾਹਿਬ, ਹੇਠਾਂ ਲਾਓ ਇਹਨੂੰ। ਬੇਸੁੱਧ ਬਾਲ ਨੂੰ ਜਲਾਦ ਜਦ ਚਰਖੜੀ ਤੋਂ ਖੋਲ੍ਹ ਕੇ ਚੁੱਕਣ ਲੱਗੇ ਤਾਂ ਚਲਾਕ ਕਾਜ਼ੀ ਕੋਲ ਜਾ ਕੇ ਬੋਲਿਆ, ਹੁਣ ਤੇਰਾ ਆਖਰੀ ਸਮਾਂ ਹੈ ਸ਼ਾਹਬਾਜ਼, ਮੌਤ ਆਸਾਨ ਹੋਵੇਗੀ ਜੇ ਸਾਡੀ ਮੰਨ ਲਵੇਂ, ਕੀ ਦੀਨ ਕਬੂਲ ਕਰਦਾ ਹੈ? ਜਦ ਜਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੋਂ ਲਾਹਿਆ ਤਾਂ ਉਸ ਦਾ ਸਿਰ ਬੇਸੁਰਤੀ ਵਿੱਚ ਹੇਠਾਂ ਢਲਕ ਗਿਆ, ਜਿਵੇਂ ਕੋਈ ਸਿਰ ਨਾਲ ਹਾਂ ਦਾ ਇਸ਼ਾਰਾ ਕਰਦਾ ਹੈ। ਇਸ ਦੇਖਦਿਆਂ ਹੀ ਕਾਜ਼ੀ ਨੇ ਸ਼ੋਰ ਮਚਾ ਦਿੱਤਾ, ਵਧਾਈਆਂ ਖਾਨ ਸਾਹਿਬ, ਸ਼ਾਹਬਾਜ਼ ਨੇ ਦੀਨ ਕਬੂਲ ਕਰ ਲਿਆ ਹੈ। ਨਾਲ ਹੀ ਹੋਰ ਮੁਗਲਾਂ ਨੇ ਵੀ ਰੌਲਾ ਪਾ ਦਿੱਤਾ, ਤੇਰੇ ਪੁੱਤਰ ਨੇ ਦੀਨ ਕਬੂਲ ਲਿਆ ਹੈ ਸੁਬੇਗ ਸਿੰਘ। ਲੱਖੂ ਖੱਤਰੀ ਭਾਈ ਸੁਬੇਗ ਸਿੰਘ ਵੱਲ ਦੇਖਦਾ ਹੋਇਆ ਬੋਲਿਆ, ਸ਼ਾਇਦ ਮੇਦਨੀ ਤਾਂ ਕਦੇ ਡੋਲ ਜਾਵੇ, ਸ਼ਾਇਦ ਚੰਦ ਤਾਰੇ ਕਦੇ ਰਾਹ ਭੁੱਲ ਜਾਣ, ਸ਼ਾਇਦ ਸੂਰਜ ਕਦੇ ਕਿਸੇ ਹੋਰ ਦਿਸ਼ਾ ਤੋਂ ਨਿਕਲ ਆਵੇ, ਪਰ ਸਿੱਖ ਸਿਦਕ ਤੋਂ ਡੋਲ ਜਾਵੇ, ਇਹ ਕਦੇ ਨਹੀਂ ਹੋ ਸਕਦਾ ਲਖਪਤ ਰਾਏ। ਜੇ ਤੈਨੂੰ ਸਾਡੇ ਤੇ ਭਰੋਸਾ ਨਹੀਂ ਤਾਂ ਆਪ ਪੁੱਛ ਕੇ ਦੇਖ ਲੈ। ਜਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਕੋਲ ਲਿਆਂਦਾ। ਮੈਨੂੰ ਤੇਰੇ ਵਿਸ਼ਵਾਸ ਉੱਤੇ ਰੱਤੀ ਭਰ ਵੀ ਸ਼ੰਕਾ ਨਹੀਂ ਪੁੱਤਰ, ਪਰ ਇਹਨਾਂ ਮੁਗਲਾਂ ਦੇ ਝੂਠ ਤੋਂ ਪਰਦਾ ਚੁੱਕਣ ਲਈ ਤੂੰ ਆਪ ਹੀ ਬੋਲ। ਹੱਥ ਕੜੀਆਂ ਤੇ ਬੇੜੀਆਂ ਨਾਲ ਜਕੜੇ ਹੋਏ ਭਾਈ ਸੁਬੇਗ ਸਿੰਘ ਬੋਲੇ, ਪਰ ਸ਼ਾਹਬਾਜ਼ ਸਿੰਘ ਚੁੱਪ ਰਿਹਾ। ਤੈਨੂੰ ਬੋਲਣਾ ਹੀ ਪਵੇਗਾ ਪੁੱਤਰ, ਤੇਰਾ ਬੋਲਣਾ ਜ਼ਰੂਰੀ ਹੈ। ਝੂਠੀ ਤੋਹਮਤ ਹੀ ਸਹੀ, ਪਰ ਮੁਗਲਾਂ ਲਾਈ ਤਾਂ ਹੈ। ਤੈਨੂੰ ਇਹਨਾਂ ਦੇ ਕੁਫਰ ਨੂੰ ਤੋੜਨ ਲਈ ਬੋਲਣਾ ਪਵੇਗਾ। ਪਰ ਸ਼ਾਹਬਾਜ਼ ਸਿੰਘ ਕੁਝ ਨਾ ਬੋਲਿਆ। ਦੇਖ ਪੁੱਤਰ, ਇਹ ਮੈਨੂੰ ਕਹਿ ਰਹੇ ਨੇ ਕਿ ਸ਼ਾਹਬਾਜ਼ ਸਿੰਘ ਸਿਦਕੋਂ ਡੋਲ ਗਿਆ ਹੈ। ਤੂੰ ਇਹਨਾਂ ਨੂੰ ਆਪਣੀ ਦ੍ਰਿੜਤਾ ਦਾ ਸ਼ੀਸ਼ਾ ਦਿਖਾ ਤਾਂ ਕਿ ਇਹਨਾਂ ਦੇ ਕੂੜ ਨੂੰ ਕੁਝ ਲੱਜਿਆ ਆਵੇ। ਜਦ ਹੁਣ ਵੀ ਸ਼ਾਹਬਾਜ਼ ਸਿੰਘ ਨੇ ਕੁਝ ਨਾ ਕਿਹਾ ਤਾਂ ਭਾਈ ਸੁਬੇਗ ਸਿੰਘ ਨੇ ਅੱਖਾਂ ਬੰਦ ਕੀਤੀਆਂ, ਸੁਰਤ ਗੁਰ ਚਰਨਾਂ ਨਾਲ ਜੋੜੀ ਤੇ ਕੁਝ ਚਿਰ ਮਗਰੋਂ ਸ਼ਾਹਬਾਜ਼ ਸਿੰਘ ਦੇ ਨੇੜੇ ਹੋਏ। ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਭਾਈ ਸੁਬੇਗ ਸਿੰਘ ਨੇ ਆਪਣੇ ਪੈਰ ਸ਼ਾਹਬਾਜ਼ ਸਿੰਘ ਦੇ ਮੱਥੇ ਨੂੰ ਛੁਹਾਇਆ ਤੇ ਅਕਾਲ ਅਕਾਲ ਦਾ ਜਾਪ ਕੀਤਾ। ਫੇਰ ਉਹਨਾਂ ਮੂਲ ਮੰਤਰ ਦਾ ਪਾਠ ਕੀਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਕੀ ਕਰ ਰਿਹਾ ਤੂੰ? ਲੱਖੂ ਖੱਤਰੀ ਬੋਲਿਆ। ਪਰਮਾਤਮਾ ਨੇ ਕਰੋੜਾਂ ਬ੍ਰਹਮੇ ਰੱਖੇ ਹੋਏ ਨੇ ਮਨੁੱਖ ਨੂੰ ਸਾਜਣ ਲਈ। ਇਹ ਉਸਦੇ ਸੇਵਕ ਨੇ ਤੇ ਕਦੇ ਕਦਾਈ ਗਲਤੀ ਕਰ ਜਾਂਦੇ ਨੇ। ਐਸੀ ਹੀ ਇੱਕ ਗਲਤੀ ਸ਼ਾਹਬਾਜ਼ ਦੇ ਮੱਥੇ ਉੱਤੇ ਉਕਰੀ ਗਈ ਸੀ।
ਨਹੀਂ ਤਾਂ ਇਹ ਕਦੇ ਹੋ ਨਹੀਂ ਸਕਦਾ ਕਿ ਸਿੱਖ ਦੀ ਦੇਹ ਬੇਸੁਰਤੀ ਵਿੱਚ ਵੀ ਚੜ੍ਹਦੀ ਕਲਾ ਵਾਲਾ ਉੱਤਰ ਨਾ ਦੇਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਉਹ ਮਾੜਾ ਲੇਖ ਸ਼ਾਹਬਾਜ਼ ਸਿੰਘ ਦੇ ਮੱਥੇ ਤੋਂ ਮਿਟ ਗਿਆ ਹੈ। ਹੁਣ ਤੁਸੀਂ ਆਪ ਪੁੱਛ ਕੇ ਦੇਖੋ ਸ਼ਾਹਬਾਜ਼ ਕੀ ਕਹਿੰਦਾ ਹੈ। ਭਾਈ ਸੁਬੇਗ ਸਿੰਘ ਮੁਸਕਰਾ ਰਹੇ ਸਨ। ਕਿਉਂ ਬਈ ਸ਼ਾਹਬਾਜ਼, ਤੂੰ ਕਲਮਾ ਪੜ੍ਹਨ ਲਈ ਤਿਆਰ ਹੈ? ਨਵਾ ਨਵਾਬ ਸ਼ਾਹਬਾਜ਼ ਦੇ ਨੇੜੇ ਹੁੰਦਾ ਹੋਇਆ ਬੋਲਿਆ। ਜੀ ਬੇਸ਼ੱਕ, ਸ਼ਾਹਬਾਜ਼ ਸਿੰਘ ਨੇ ਜਵਾਬ ਦਿੱਤਾ। ਨਵਾਬ ਤੇ ਲੱਖੂ ਦੋਨੇ ਹੱਸਣ ਲੱਗੇ ਤੇ ਭਾਈ ਸੁਬੇਗ ਸਿੰਘ ਵੀ ਮੁਸਕਰਾਉਂਦੇ ਰਹੇ। ਤਾਂ ਪੜ੍ਹ। ਇਸ ਤੋਂ ਪਹਿਲਾਂ ਕਿ ਕਾਜ਼ੀ ਕੁਝ ਬੋਲੇ, ਸ਼ਾਹਬਾਜ਼ ਸਿੰਘ ਦੀ ਆਵਾਜ਼ ਆਈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਕੀ ਬੋਲ ਰਿਹਾ ਹੈ? ਕਾਜ਼ੀ ਨੂੰ ਸੱਤੀ ਕੱਪੜੀ ਅੱਗ ਲੱਗ ਗਈ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਚੁੱਪ ਕਰਾਓ ਇਸ ਨੂੰ, ਨਵਾਬ ਚੀਕਿਆ। ਭਿੱਜੋ ਸਿੱਜੋ ਕੰਬਲੀ ਅਲਹ ਵਰਸੋ ਮੇਹੁ, ਜਾਇ ਮੇਲਾ ਤਿਨਾ ਸੱਜਣਾ ਟੁੱਟੋ ਨਾਹੀ ਨੇਹੁ। ਬੰਦ ਕਰਵਾਓ ਇਸ ਦਾ ਕੁਫਰ, ਚਰਖੜੀ ਤੇ ਚਾੜ੍ਹੋ ਇਸ ਨੂੰ ਤੇ ਓਨਾ ਚਿਰ ਘੁਮਾਉਂਦੇ ਰਹੋ ਜਦ ਤੱਕ ਇਸ ਦਾ ਸਰੀਰ ਟੁਕੜੇ-ਟੁਕੜੇ ਨਹੀਂ ਹੋ ਜਾਂਦਾ। ਦੋਹੇ ਪਿਤਾ ਪੁੱਤਰ ਨੂੰ ਚਰਖੜੀ ਤੇ ਚਾੜ੍ਹਿਆ ਗਿਆ। ਉਹ ਚਰਖੜੀ ਤੇ ਚੜ੍ਹੇ ਹੋਏ ਵੀ ਮੁਸਕਰਾ ਰਹੇ ਸਨ। ਚਰਖੜੀ ਤੇਜ਼ ਕਰਨ ਦਾ ਹੁਕਮ ਦੇਣ ਵਾਲੇ ਨਵਾਬ, ਕਾਜ਼ੀ ਤੇ ਲੱਖੂ ਖੱਤਰੀ ਦਾ ਮੱਥਾ ਤਿਉੜੀਆਂ ਨਾਲ ਭਰਿਆ ਹੋਇਆ ਸੀ। ਭਾਈ ਸੁਬੇਗ ਸਿੰਘ ਨੇ ਦੇਹ ਦਾ ਓਹਲਾ ਕਰਨ ਲੱਗਿਆਂ ਆਖਰੀ ਬੋਲ ਕਹੇ, ਹਮ ਕਾਰਨ ਗੁਰੂ ਕੁਲ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਤੇ ਅੱਜ ਆਪਾਂ ਬਾਈਵਾਂ ਭਾਗ ਕੰਪਲੀਟ ਕਰ ਲਿਆ ਹੈ। ਅਗਲੀ ਵਾਰੀ ਆਪਾਂ ਤੇਈਵਾਂ ਭਾਗ ਪੜ੍ਹਾਂਗੇ, ਸਿੰਘ ਭੀ ਰੱਖੈ ਪਾਤਸ਼ਾਹੀ ਦਾਵਾ। ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ। ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।